ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਨਾਲ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਜੋ 27ਵਾਂ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖ ਕੇ ਆਪ ਹੀ ਇਸ ਦੀ ਵਿਚਾਰ ਕਰਵਾ ਲੈਣ। ਹੁਣ ਇਸ ਤਰ੍ਹਾਂ ਜੋ 27ਵਾਂ ਸ਼ਲੋਕ ਹੈ, ਉਸ ਦਾ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਹਿਨਸ਼ੀਲ ਸੰਤੰ ਸਮ ਮਿੱਤਰਸਯ ਦੁਰਜਨੈ, ਨਾਨਕ ਭੋਜਨ ਅਨਿਕ ਪ੍ਰਕਾਰੇਣ, ਨਿੰਦਕ ਆਵਦ ਹੋਏ ਉਪਤਿਸ਼ਠਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਪਾਤਸ਼ਾਹ ਨੇ ਜਿੱਦਾਂ 26ਵੇਂ ਸ਼ਲੋਕ 'ਚ ਸੰਤਾਂ ਦਾ ਗੁਣ ਦੱਸਿਆ ਹੈ ਕਿ ਅੰਮ੍ਰਿਤ ਨਾਮ ਉਹ ਛਕਦੇ ਹੋਏ ਕਦੀ ਰੱਜਦੇ ਨਹੀਂ ਤੇ ਹਰ ਵੇਲੇ ਉਹ ਪਰਮਾਤਮਾ ਦਾ ਨਾਮ ਜਪਦੇ ਨੇ। ਇਸੇ ਤਰ੍ਹਾਂ ਇੱਥੇ ਦੂਜਾ ਗੁਣ ਦੱਸਿਆ ਹੈ ਕਿ ਇਹਨਾਂ ਵਿੱਚ ਇੰਨੀ ਸਹਿਨਸ਼ੀਲਤਾ ਹੁੰਦੀ ਹੈ ਸੰਤਾਂ ਦੇ ਵਿੱਚ ਕਿ ਉਹਨਾਂ ਲਈ ਮਿੱਤਰ ਤੇ ਦੁਸ਼ਮਣ ਵਿੱਚ ਕੋਈ ਫਰਕ ਨਹੀਂ ਹੁੰਦਾ। ਮਿੱਤਰ ਵੀ ਕਿਹੋ ਜਿਹਾ? ਜਿਹੜਾ ਘਰ ਛੱਡ ਕੇ, ਸੱਦ ਕੇ ਉਹਨਾਂ ਨੂੰ 36 ਪ੍ਰਕਾਰ ਦੇ ਭੋਜਨ ਛਕਾਉਂਦਾ, ਉਹ ਵੀ ਮਿੱਤਰ ਉਹੋ ਜਿਹਾ ਹੈ। ਤੇ ਜਿਹੜਾ ਦੁਸ਼ਮਣ ਹੈ, ਜਿਹੜਾ ਉਹਨਾਂ ਨੂੰ ਗਾਲਾਂ ਵੀ ਕੱਢਦਾ, ਨਿੰਦਦਾ ਵੀ ਹੈ ਤੇ ਹਥਿਆਰ ਲੈ ਕੇ ਮਾਰਨ ਨੂੰ ਸਿਰ ਤੇ ਖੜਾ, ਉਹਦੇ ਵਿੱਚ ਵੀ ਕੋਈ ਫਰਕ ਨਹੀਂ। ਭਾਵ ਉਹ ਗੁਰੂ ਦੇ ਭਾਣੇ ਤੇ ਰਜ਼ਾ ਵਿੱਚ ਰਹਿੰਦੇ ਨੇ। ਦੂਸਰਾ ਇਹਨਾਂ ਨੂੰ ਇਹ ਸਮਝ ਹੈ, ਹਰ ਇੱਕ ਦੇ ਅੰਦਰ ਪਰਮਾਤਮਾ ਵਸ ਰਿਹਾ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਵੀ ਘਟ ਘਟ ਮਹਿ ਹਰਿ ਜੂ ਬਸੇ, ਸੰਤਨ ਕੀਓ ਪੁਕਾਰ। ਸੰਤ ਪੁਕਾਰ ਪੁਕਾਰ ਕੇ ਰਹਿੰਦੇ ਨੇ ਹਰ ਇੱਕ ਦਿਨ ਪ੍ਰਮਾਤਮਾ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਏਕਲ ਮਾਟੀ ਕੁੰਜਰ ਚੀਟੀ, ਭਾਂਜਨ ਹੈ ਬਹੁ ਨਾਨਾ ਰੇ। ਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ। ਹਰ ਇੱਕ ਦੇ ਅੰਦਰ ਤੋਂ ਪ੍ਰਮਾਤਮਾ ਵਸ ਰਿਹਾ ਹੈ। ਤੋ ਇਸ ਕਰਕੇ ਉਹ ਕਿਸੇ ਨਾਲ ਵਿਤਕਰਾ ਨਹੀਂ ਕਰਦੇ, ਉਹਨਾਂ ਨੂੰ ਪਰਮਾਤਮਾ ਦਾ ਰੂਪ ਸਮਝਦੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਉਹਨਾਂ ਦਾ ਇਹ ਗੁਣ ਆ, ਸਹਿਨਸ਼ੀਲ ਸੰਤੰ। ਸੰਤਾਂ ਵਿੱਚ ਇੰਨੀ ਸਹਿਨਸ਼ੀਲਤਾ ਹੁੰਦੀ, ਧੀਰਜ ਹੁੰਦੀ ਹੈ, ਜਿਸ ਤਰ੍ਹਾਂ ਧਰਤੀ ਦੀ ਆ। ਧਰਤੀ ਨੂੰ ਕੋਈ ਜੋ ਮਰਜ਼ੀ ਕਰੇ, ਭਾਵੇਂ ਉਹਨੂੰ ਪੁੱਟੇ, ਭਾਵੇਂ ਉਹਨੂੰ ਅੱਗ ਲਾਵੇ, ਭਾਵੇਂ ਉਹਨੂੰ ਪਾਣੀ ਸੁੱਟੇ, ਜੋ ਮਰਜ਼ੀ ਕਰੇ, ਦਲੜੇ ਮਲੜੇ, ਪਰ ਉਹ ਧਰਤੀ ਅੱਗੋਂ ਬੋਲਦੀ ਨਹੀਂ। ਇੰਨੀ ਸਹਿਨਸ਼ੀਲਤਾ ਹੈ, ਇੰਨੀ ਧੀਰਜ ਹੈ। ਸਮ ਮਿੱਤਰਸਯ ਦੁਰਜਨੇ, ਸਮ ਦਾ ਬਰਾਬਰ, ਮਿੱਤਰਸਯ ਦਾ ਮਿੱਤਰ, ਦੁਰਜਨੈ ਦੁਸ਼ਮਣ। ਭਾਵ ਉਹਨਾਂ ਨੂੰ ਦੁਸ਼ਮਣ ਤੇ ਮਿੱਤਰ ਵਿੱਚ ਕੋਈ ਫਰਕ ਨਹੀਂ ਹੁੰਦਾ। ਫਿਰ ਪਾਤਸ਼ਾਹ ਕਹਿ ਰਹੇ, ਨਾਨਕ ਭੋਜਨ ਅਨਿਕ ਪ੍ਰਕਾਰ ਰੇਣ। ਜਿਹੜੇ ਮਿੱਤਰ ਨੇ ਉਹਨਾਂ ਨੂੰ ਸੱਦ ਕੇ ਘਰ 36 ਪ੍ਰਕਾਰ ਦੇ, ਭਾਵ ਕਈ ਤਰ੍ਹਾਂ ਦੇ ਭੋਜਨ ਛਕਾਉਂਦੇ ਨੇ, ਤੇ ਜਿਹੜਾ ਦੁਸ਼ਮਣ ਹੈ, ਨਿੰਦਕ, ਉਹਨਾਂ ਨਿੰਦਿਆ ਵੀ ਕਰਦਾ ਹੈ, ਗਾਲਾਂ ਵੀ ਕਰਦਾ ਹੈ, ਆਵਦ ਹੋਏ ਉਪਤਿਸ਼ਟ, ਹਥਿਆਰ ਲੈ ਕੇ ਸਿਰ ਉੱਤੇ ਖੜਾ ਹੈ ਮਾਰਨ ਵਾਸਤੇ ਉਹਨਾਂ ਦੇ, ਪਰ ਉਹਨਾਂ ਦੋਨਾਂ ਵਿੱਚ ਕੋਈ ਫਰਕ ਨਹੀਂ ਉਹਨਾਂ ਨੂੰ। ਇਸ ਵਾਸਤੇ ਪਾਤਸ਼ਾਹ ਸਾਨੂੰ ਨੌਵੇਂ ਪਾਤਸ਼ਾਹ ਵੀ ਸਮਝਾ ਰਹੇ ਨੇ ਵੀ ਜਿਹੜੇ ਗੁਰਮੁਖ ਨੇ, ਸੰਤ ਨੇ, ਉਹਨਾਂ ਨੂੰ ਨਾ ਕੋਈ ਦੁਸ਼ਮਣ, ਨਾ ਕੋਈ ਵੈਰੀ, ਨਾ ਕੋਈ ਖੁਸ਼ੀ, ਨਾ ਕੋਈ ਚਿੰਤਾ, ਇਹਨਾਂ ਵਿੱਚ ਕੋਈ ਫਰਕ ਨਹੀਂ, ਉਹਨਾਂ ਦੇ ਮਨ ਤੇ ਕੋਈ ਅਸਰ ਹੀ ਨਹੀਂ ਹੁੰਦਾ, ਇਹ ਚੀਜ਼ਾਂ ਪੋਂਦੀਆਂ ਨਹੀਂ ਉਹਨਾਂ ਨੂੰ। ਹਰਖ ਸੋਗ ਜਾ ਕੇ ਨਹੀਂ, ਬੈਰੀ ਮੀਤ ਸਮਾਨ, ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹਿ ਤੇ ਜਾਨ। ਕਹਿੰਦੇ ਜਿਉਂਦੇ ਫਿਰ ਮੁਕਤ ਨੇ, ਜਿਨ੍ਹਾਂ ਨੂੰ ਨਾ ਖੁਸ਼ੀ, ਨਾ ਗਮੀ, ਨਾ ਉਹਨੂੰ ਮਿੱਤਰ, ਨਾ ਵੈਰੀ, ਕਿਸੇ ਚੀਜ਼ ਦਾ ਕੋਈ ਪੋਂਦਾ ਨਹੀਂ, ਅਸਰ ਨਹੀਂ ਕਰਦਾ। ਕੋਈ ਜਬ ਧਾਰੇ ਕੋ ਬੈਰੀ ਮੀਤ, ਤਬ ਲਗ ਨਿਹਚਲ ਨਾਹਿ ਚੀਤ। ਜਿਹਦਾ ਆਦਮੀ ਆਹ ਮਿੱਤਰ ਆ, ਦੁਸ਼ਮਣ, ਇਹਦੇ ਵਿੱਚ ਫਰਕ ਰੱਖਦਾ ਹੈ, ਤੇ ਉਹਦਾ ਮਨ ਕਦੇ ਟਿਕ ਕੇ ਸ਼ਾਂਤ ਨਹੀਂ ਹੋ ਸਕਦਾ, ਮਨ ਨੂੰ ਸ਼ਾਂਤ ਨਹੀਂ ਆਉਂਦੀ, ਉਹ ਭਟਕਦਾ ਰਹੇਗਾ। ਇਸੇ ਤਰ੍ਹਾਂ ਹੀ ਸਾਨੂੰ ਪੰਜਵੇਂ ਪਾਤਸ਼ਾਹ ਨੇ ਸਮਝਾਇਆ ਹੈ ਸੰਤਾਂ ਦਾ ਗੁਣ, ਵੀ ਸੰਤਾਂ ਦੀ ਰਹਿਤ ਕੀ ਆ। ਸੰਤ ਰਹਿਤ ਸੁਣੋ ਮੇਰੇ ਭਾਈ, ਹੇ ਮੇਰੇ ਭਾਈ, ਹੇ ਮੇਰੇ ਭਰਾਵੋ, ਸੰਤਾਂ ਦੀ ਰਹਿਤ ਸੁਣੋ। ਮਿੱਤਰ ਸੱਤਰ ਜਾ ਕੇ ਏਕ ਸਮਾਨੇ। ਮਿੱਤਰ ਆਪਣਾ ਦੋਸਤ, ਸੱਤਰ ਦਾ ਦੁਸ਼ਮਣ, ਜਾ ਕੇ ਏਕ ਸਮਾਨੇ, ਉਹਨਾਂ ਸੰਤਾਂ ਦਾ ਦੋਵੇਂ ਬਰਾਬਰ ਹੁੰਦੇ ਨੇ। ਪ੍ਰਭ ਆਪਣੇ ਬਿਨ ਅਵਰ ਨਾ ਜਾਣੇ, ਕਿਉਂ ਹੋਰ ਉਹ ਹਰ ਇੱਕ ਨੂੰ ਉਹਨਾਂ ਦੇ ਵਿੱਚ, ਉਹਨਾਂ ਸੋਹਣਾ ਵਿੱਚ ਹੀ ਪਰਮਾਤਮਾ ਨਜ਼ਰ ਆਉਂਦਾ ਹੈ। ਉਹ ਪ੍ਰਭੂ ਤੋਂ ਇਲਾਵਾ ਹੋਰ ਕਿਸੇ ਨੂੰ ਨਹੀਂ ਵੇਖਦੇ, ਉਹਨਾਂ ਨੂੰ ਸਾਰਿਆਂ ਵਿੱਚ ਪਰਮਾਤਮਾ ਹੀ ਨਜ਼ਰ ਆਉਂਦਾ ਹੈ। ਸੋ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਡੇ 'ਚ ਵੀ ਇਹ ਗੁਣ ਪੈਦਾ ਕਰਨ, ਤਾਂ ਕਿ ਅਸੀਂ ਸ਼ਾਂਤ ਹਿਰਦਾ ਸ਼ਾਂਤ ਹੋ ਕੇ ਪਰਮਾਤਮਾ ਦਾ ਨਾਮ ਜਪ ਸਕੀਏ, ਆਪਣਾ ਜੀਵਨ ਸਫਲਾ ਕਰ ਸਕੀਏ, ਪਰਮਾਤਮਾ ਨੂੰ ਮਿਲਣ ਵਿੱਚ ਸਫਲ ਹੋ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।